ਸਤਨਾਮ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ। ਧੰਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਿੱਖ ਮਤ ਸਭ ਬੁੱਧ ਤਮਾਰੀ, ਮੰਦਰ ਛਾਵਾ ਤੇਰੇ ਵਾਹਿਗੁਰੂ। ਸਿੱਖ ਮਤ ਸਭ ਬੁੱਧ ਤਮਾਰੀ, ਮੰਦਰ ਛਾਵਾ ਤੇਰੇ, ਮੰਦਰ ਛਾਵਾ ਤੇਰੇ। ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਤੁਧ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ, ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ, ਗੁਣ ਗਾਵਾਂ।
ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ, ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ,
ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ। ਆਵਾਜ਼ ਕਰੋ। ਹਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ,
ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਾਹਿਬ ਜੀ ਗੁਣ ਗਾਵਾਂ,
ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ ਵਾਹਿਗੁਰੂ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ ਮਾਲਕਾ ਗੁਣ ਗਾਵਾਂ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ, ਧੰਨ ਵਾਹਿਗੁਰੂ ਜਪਿਓ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਸਾਰੇ ਜਪਿਓ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਹਾਂ,
ਵਾਹਿਗੁਰੂ।
ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਹਾਂ, ਹਾਂਜੀ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ। ਹਾਂ,
ਗੁਣ ਗਾਵਾਂ ਨਿਤ ਤੇਰੇ।
ਬੋਲੋ ਭੈਣੋ, ਬੋਲੋ ਜੀ।
ਗਾਵਾਂ ਨਿਤ
ਹਾਂ, ਗੁਣ ਗਾਵਾਂ ਭੈਣਾਂ,
ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ,
ਗੁਣ ਗਾਵਾਂ ਨਿਤ ਤੇਰੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਥੋੜੀ ਮਨੀਟਰਾਂ ਦੀ ਆਵਾਜ਼।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਹਾਂ,
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਗੁਣ ਗਾਵਾਂ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ
ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਜਪਿਓ ਜੀ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਇੱਕੋ ਘੱਟ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂ, ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਹਰ ਸੱਚੈ ਤਖਤ ਰਚਾਇਆ ਸਤ ਸੰਗ ਮੇਲਾ, ਸਤ ਸੰਗ ਮੇਲਾ। ਸੱਚੇ ਤਖਤ ਰਚਾਇਆ ਸਤ ਸੰਗ ਮੇਲਾ, ਸਤ ਸੰਗ ਮੇਲਾ।
ਸਤ ਸੰਗ ਮੇਲਾ, ਸਤ ਸੰਗ ਮੇਲਾ।
ਹਰ ਸੱਚੇ ਤਖਤ ਰਚਾਇਆ
ਸਤ ਸੰਗ ਮੇਲਾ,
ਸਤ ਸੰਗ ਮੇਲਾ।
ਤਖਤ ਰਚਾਇਆ ਸਤ ਸੰਗ ਮੇਲਾ, ਸਤ ਸੰਗ ਮੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗ ਮੇਲਾ, ਸਤ ਸੰਗ ਮੇਲਾ।
ਹਾਂ, ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ।
ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ।
ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ।
ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ।
ਮੇਲਾ, ਸਤ ਸੰਗ ਮੇਲਾ, ਸਤ ਸੰਗ ਮੇਲਾ।
ਹਰ ਸੱਚੈ ਤਖਤ ਰਚਾਇਆ ਸਤ ਸੰਗ ਮੇਲਾ ਸਤ ਸੰਗ। ਹਰ ਸੱਚੈ ਤਖਤ ਰਚਾਇਆ ਸਤ ਸੰਗ ਮੇਲਾ ਸਤ ਸੰਗ ਮੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗ ਮੇਲਾ ਸਤ ਸੰਗ
ਹਾਂ
ਤਖਤ ਰਚਾਇਆ ਸਤ ਸੰਗ ਮੇਲਾ ਸਤ ਸੰਗ ਮੇਲਾ।
ਬੋਲੋ ਜੀ, ਹਰ ਸੱਚੈ ਤਖਤ ਰਚਾਇਆ।
ਸਤ ਸੰਗ ਮੇਲਾ ਸਤ ਸੰਗ ਮੇਲਾ।
ਕਰੋ ਵਾਸ ਸਿੰਘਾਂ ਦੀ।
ਤਖਤ ਰਚਾਇਆ ਸਤ ਸੰਗ ਮੇਲਾ ਸਤ ਸੰਗ ਮੇਲਾ।
ਹਰ ਸੱਚੈ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਪੀਵੋ ਪੋਹਲ ਖੰਡ ਧਾਰ ਹੋਏ ਜਨਮ ਸੁਹੇਲਾ। ਬਾਹ ਪ੍ਰਗਟਿਓ ਮਰਦ ਅਗੰਮੜਾ। ਬਾਹ ਪ੍ਰਗਟਿਓ ਮਰਦ ਅਗੰਮੜਾ ਬਰੀਆਮ ਅਕੇਲਾ। ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ, ਆਪੇ ਗੁਰ ਚੇਲਾ ਜੀ। ਬਾਜਾਂ ਵਾਲਾ ਬਾਜਾਂ ਵਾਲਾ ਆਪੇ ਗੁਰ ਚੇਲਾ ਜੀ। ਬਾਜਾਂ ਵਾਲਾ ਬਾਜਾਂ ਵਾਲਾ ਆਪੇ
ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਇਹਦੀ ਸਾਰ
ਆਪੇ ਗੁਰ ਚੇਲਾ ਜੀ
ਬਾਜਾਂ ਵਾਲਾ ਬਾਜਾਂ ਵਾਲਾ ਆਪੇ ਗੁਰ
ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ
ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ। ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਹਾਂ
ਜੀ ਬਾਜਾਂ ਵਾਲਾ ਬਾਜਾਂ ਵਾਲਾ।
ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ। ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਹਾਂ ਬਾਜਾਂ ਵਾਲਾ ਬਾਜਾਂ ਵਾਲਾ ਬਾਜਾਂ ਵਾਲਾ ਬਾਜਾਂ ਵਾਲਾ।
ਬਾਜਾਂ ਵਾਲਾ ਬਾਜਾਂ ਵਾਲਾ ਬਾਜਾਂ ਵਾਲਾ।
ਬਾਜਾਂ ਵਾਲਾ ਬਾਜਾਂ ਵਾਲਾ ਬਾਜਾਂ ਵਾਲਾ ਬਾਜਾਂ
ਆਪੇ ਗੁਰ ਚੇਲਾ ਜੀ, ਆਪੇ ਗੁਰ ਚੇਲਾ ਜੀ, ਆਪੇ ਗੁਰ ਚੇਲਾ ਹੈ ਬਾਜਾਂ ਵਾਲਾ ਬਾਜਾਂ ਵਾਲਾ। ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ
ਬਾਜਾਂ ਵਾਲਾ ਬਾਜਾਂ
ਵਾਲਾ।
ਗੁਰ ਚੇਲਾ ਜੀ ਬਾਜਾਂ ਵਾਲਾ ਬਾਜਾਂ ਵਾਲਾ।
ਆਪੇ ਗੁਰ ਚੇਲਾ ਜੀ
ਬਾਜਾਂ ਵਾਲਾ ਬਾਜਾਂ ਵਾਲਾ।
ਆਹ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਬਾਹੋਂ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਾਲਕ ਜੀ ਦੇ ਚਰਨਾਂ ਵਿੱਚ ਤਨ ਕਰਕੇ ਆਏ ਹੋ, ਮਨ ਕਰਕੇ ਵੀ ਹਾਜ਼ਰੀਆਂ ਲਾਓ। ਦੋਵੇਂ ਹੱਥ ਜੋੜ ਕੇ ਮਨ ਹਾਜ਼ਰ ਕਰਕੇ ਸੀਸ ਨਵਾ ਕੇ ਇੱਕੋ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਜਿਵੇਂ ਬੱਚੇ ਨੂੰ ਪਤਾ ਹੁੰਦਾ ਨਾ ਮੈਂ ਸਕੂਲੇ ਚੱਲਿਆ ਕਾਹਦੇ ਲਈ ਚੱਲਿਆ, ਜਿਹੜਾ ਬੱਚਾ ਭੁੱਲਦਾ ਨਹੀਂ ਮੈਂ ਸਕੂਲੇ ਕਾਹਦੇ ਲਈ ਚੱਲਿਆ ਉਹ ਫੇਲ ਨਹੀਂ ਹੁੰਦਾ। ਜਿਹੜਾ ਪੜ੍ਹਾਈ ਭੁੱਲ ਕੇ ਗੇੜੀਆਂ ਮਾਰ ਕੇ ਮੁੜ ਆਵੇ ਉਹ ਪਾਸ ਨਹੀਂ ਹੁੰਦਾ। ਇਹ ਸੌਖਾ ਜਿਹਾ ਸਰਲ ਜਵਾਬ ਆ। ਲੋਕੀ ਛੀਕੇ ਦਾ ਨਾਇਆ ਬਣਾ ਲੈਂਦੇ ਨੇ, ਛੇ ਨੂੰ ਕਹਿੰਦੇ ਉਲਟਾ ਕਰ ਲੋ ਨੌ ਬਣ ਜਾਂਦਾ, ਨੌ ਉਹਨੂੰ ਸਿੱਧਾ ਕਰ ਲੋ ਛੇ ਬਣ ਜਾਂਦਾ। ਇਹ ਸਾਡੀਆਂ ਚਲਾਕੀਆਂ ਨੇ। ਕਹਿਣ ਵਾਲਾ ਕੀ ਕਹਿੰਦਾ ਹੁੰਦਾ, ਜਿਹੜਾ ਫੇਲ ਹੋ ਕੇ ਹੁੰਦਾ ਨਾ ਉਹ ਕਲੀਅਰ ਨਹੀਂ ਦੱਸਦਾ ਹੁੰਦਾ। ਪਹਿਲਾਂ ਕਹਿੰਦਾ ਮੈਂ ਇੱਕ ਚੋਂ ਫੇਲ ਆ, ਦੂਜੇ ਦਿਨ ਕਹਿੰਦਾ ਦੋ ਚੋਂ ਫੇਲ ਆ, ਤੀਜੇ ਦਿਨ ਹੌਲੀ ਦੇਣੀ ਕਹਿੰਦਾ, ਕਹਿੰਦੇ ਫੇਲ ਹੀ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜਾ ਜਿੱਤ ਕੇ ਆਉਂਦਾ ਉਹ ਭੱਜੇ ਹੀ ਆਉਂਦਾ ਹੁੰਦਾ। ਜਿਹੜਾ ਪਹਿਲੇ ਨੰਬਰ ਤੇ ਆਉਂਦਾ ਭੱਜ ਕੇ ਮਾਂ ਨੂੰ ਗਲਵੱਕੜੀ ਪਾ ਕੇ ਕਹਿੰਦਾ ਮਾਂ ਮੈਂ ਪਹਿਲੇ ਨੰਬਰ ਤੇ ਆਇਆ। ਮਾਂ ਮਾਣ ਕਰਕੇ ਕਹਿੰਦੀ ਆ ਫਿਰ ਪੁੱਤ ਕਿਹਦਾ, ਮਾਂ ਮਾਣ ਕਰਕੇ ਕਹਿੰਦੀ ਆ। ਬਸ ਇਹ ਕਹਿਣਾ ਚਾਹੁੰਦਾ ਜੇ ਜਿੱਤ ਕੇ ਆਓਗੇ ਨਾ ਸਾਰਿਆਂ ਤੋਂ ਵੱਧ ਖੁਸ਼ੀ ਮਾਂ ਨੂੰ ਹੁੰਦੀ ਹੈ। ਜੇ ਹਾਰ ਕੇ ਆਓਗੇ ਕੱਲ ਵਰਗੀ ਆਵਾਜ਼ ਕਰਦੀ, ਜੇ ਹਾਰ ਕੇ ਆਓਗੇ ਉਲਾਂਭਾ ਖੱਟ ਕੇ ਆਵੋਗੇ, ਡਾਕਾ ਮਾਰਦਾ ਫੜਿਆ ਗਿਆ ਪੁੱਤ, ਸਾਰਿਆਂ ਤੋਂ ਵੱਧ ਦੁੱਖ ਮਾਂ ਨੂੰ ਹੁੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਸ ਇਹ ਕਹਿਣਾ ਚਾਹੁੰਦਾ ਇੱਕ ਉਹ ਮਾਂ ਹੈ ਜਿਹਨੇ ਜਨਮ ਦਿੱਤਾ, ਇੱਕ ਬਾਣੀ ਸਾਡੀ ਮਾਂ ਹੈ। ਕਿਤੇ ਉਹ ਕਿਰਪਾ ਹੋਵੇ ਕਹਿੰਦੇ ਹਾਣੀ ਕੁੱਟਦੇ ਹੋਣ, ਪੁੱਤ ਭੱਜ ਕੇ ਮਾਂ ਦੀ ਬੁੱਕਲ ਵਿੱਚ ਆ ਜੇ। ਏਕ ਜੋ ਸਾਧੂ ਮੋਹਿ ਮਿਲਿਓ, ਜਦੋਂ ਪੜ੍ਹਦੇ ਹੋ ਨਾ, ਹਾਣੀ ਕੁੱਟਦੇ ਹੋਣ, ਬੱਚਾ ਭੱਜ ਕੇ ਮਾਂ ਦੀ ਗੋਦ ਵਿੱਚ ਆ ਜੇ। ਮਾਂ ਕਹਿੰਦੀ ਮੇਰੇ ਸਾਹਮਣੇ ਹੱਥ ਲਾਵੇ ਕੌਣ ਆਉਂਦਾ ਆਵੇ। ਜਿਵੇਂ ਬੱਚਾ ਮਾਂ ਦੀ ਗੋਦ ਵਿੱਚ ਆ ਕੇ ਹਾਣੀਆਂ ਦੀ ਮਾਰ ਤੋਂ ਬਚ ਜਾਂਦਾ, ਬਾਬਾ ਕਬੀਰ ਜੀ ਕਹਿੰਦੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਵਿਦਵਾਨ ਕਹਿੰਦੇ ਨੇ, ਕਹਿੰਦੇ ਜਿਵੇਂ ਹਜ਼ਾਰ ਬਿੱਛੂ ਇੱਕਦਮ ਡੰਗ ਮਾਰੇ, ਇੰਨਾ ਦੁੱਖ ਹੁੰਦਾ। ਸੌ ਫੁੱਟ ਤਲਵਾਰ ਦਾ ਇੱਕਦਮ ਵਾਰ ਕਰੇ ਕੋਈ, ਸੌ ਵਾਰ, ਇੰਨਾ ਦੁੱਖ ਹੁੰਦਾ ਜਮਾਂ ਦੇ ਇੱਕ ਹੰਟਰ ਦਾ। ਇੱਥੇ ਬੇਪਰਵਾਹੀ ਆ, ਕਹਿੰਦੇ ਕੋਈ ਗੱਲ ਨਹੀਂ ਖਾ ਲਾਂਗੇ, ਮਾਰ ਜਮਾਂ ਦੀ ਕੀ ਹੁੰਦਾ, ਝੱਲੀ ਨਹੀਂ ਜਾਣੀ। ਬਾਬਾ ਕਬੀਰ ਜੀ ਕਹਿੰਦੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਇ। ਹੁਣ ਮੈਨੂੰ ਮਾਫ ਕਰਿਓ, ਬੜੇ ਕਹਿਣਗੇ ਬਾਬਾ ਜੀ ਬਾਣੀ ਸਮਝ ਨਹੀਂ ਆਉਂਦੀ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਮਨ ਦੀ ਬੇਈਮਾਨੀ ਆ, ਜਿਹਨੇ ਭੱਜਣਾ ਨਾ ਬੜੀਆਂ ਬੇਈਮਾਨੀਆਂ ਕਰਕੇ ਭੱਜ ਲੈਂਦਾ। ਨਿਤਨੇਮ ਕਰਨਾ ਹੋਵੇ ਕਹਿੰਦਾ ਨੀਂਦ ਆਉਂਦੀ ਆ ਸੌਂ ਜਾ, ਇਹ ਬੇਈਮਾਨੀ ਆ। ਅੱਜ ਤੱਕ ਕਿਸੇ ਟ੍ਰੇਨ ਦੀ ਇੰਨੀ ਸਪੀਡ ਨਹੀਂ ਜਿੰਨੀ ਮਨ ਦੀ ਸਪੀਡ ਆ। ਕਿਸੇ ਜਹਾਜ਼ ਦੀ ਇੰਨੀ ਸਪੀਡ ਨਹੀਂ ਜਿੰਨੀ ਮਨ ਦੀ ਸਪੀਡ ਹੁੰਦੀ ਹੈ। ਹੁਣ ਜੇ ਹੇਮਕੁੰਟ ਸਾਹਿਬ ਦਾ ਨਾਮ ਲੈ ਦਈਏ ਨਾ, ਜਿਹੜੇ ਗਏ ਨੇ ਪਹੁੰਚ ਵੀ ਗਿਆ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੰਮ੍ਰਿਤਸਰ ਹਰਮੰਦਰ ਸਾਹਿਬ ਨਾਂ ਲੈ ਦਈਏ, ਜਿਹੜੇ ਗਏ ਨੇ ਸਾਹਮਣੇ ਸਰੋਵਰ ਨਜ਼ਰ ਆਉਣ ਲੱਗ ਜਾਂਦਾ। ਏਦਾਂ ਲੱਗਦਾ ਮੈਂ ਪਰਕਰਮਾ ਵਿੱਚ ਖੜਾ, ਇੰਨੀ ਸਪੀਡ ਆ ਮਨ ਦੀ। ਬਸ ਮੈਂ ਇਹ ਵੀ ਕਹਿਣਾ ਹੁੰਦਾ, ਜਿਹਨੂੰ ਨਹੀਂ ਮਿਲਣਾ ਤੇ ਨਹੀਂ ਮਿਲਣਾ। ਯਾਰ ਬੇਲੀ ਦਾ ਫੋਨ ਆਵੇ ਨਹੀਂ ਮਿਲਣਾ, ਘਰੇ ਬੈਠਾ ਹੀ ਕਹਿ ਦਿੰਦਾ ਮੈਂ ਘਰੇ ਨਹੀਂ, ਇਹ ਮਨ ਦੀ ਬੇਈਮਾਨੀ ਹੈ। ਨਹੀਂ ਮਿਲਣਾ ਤੇ ਨਹੀਂ ਮਿਲਣਾ, ਬਸ। ਜਿਹਨੂੰ ਮਿਲਣਾ ਹੋਵੇ ਉਹਦਾ ਫੋਨ ਆਵੇ, ਅਗਲਾ ਕਹਿੰਦਾ ਘਰੇ ਆ, ਭਾਵੇਂ ਘਰੇ ਨਹੀਂ ਵੀ ਹੁੰਦਾ, ਇੱਕ ਵਾਰੀ ਵੀ ਨਾ ਨਹੀਂ ਕਹਿੰਦਾ, ਕਹਿੰਦਾ ਮੈਂ ਤੇ ਘਰੇ ਆ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਸ ਤੂੰ ਆ ਜਾ ਛੇਤੀ, ਮਿਲਣ ਦੀ ਤਾਂਘ ਆ ਨਾ, ਤਾਂਘ।
ਬਸ ਜੇ ਤੁਹਾਡਾ ਮਨ ਮੰਨ ਗਿਆ ਨਾ, ਤੁਹਾਡਾ ਪ੍ਰੇਮ ਬਾਣੀ ਨਾਲ ਪੈ ਗਿਆ, ਤੁਸੀਂ ਕਦੇ ਕਹਿਣਾ ਹੀ ਨਹੀਂ ਬਾਣੀ ਸਮਝ ਨਹੀਂ ਆਉਂਦੀ। ਆਖੋ ਸਤਨਾਮ ਗੱਲ ਪ੍ਰੇਮ ਦੀ ਹੈ।
ਸ੍ਰੀ ਵਾਹਿਗੁਰੂ।
ਮੈਂ ਸੁਣਿਆ ਕੱਲ ਪ੍ਰਬੰਧਕਾਂ ਤੋਂ, ਕਹਿੰਦੇ ਸਾਡੇ ਜਿਹੜੇ ਹੈੱਡ ਗ੍ਰੰਥੀ ਨੇ ਨਾ ਬਾਬਾ ਈਸ਼ਰ ਸਿੰਘ ਜੀ, ਬੜੇ ਪਿਆਰ ਵਾਲੇ ਨੇ। ਵੈਸੇ ਤੇ ਨਾਮ ਹੈ ਮੈਂ ਕਹਿ ਦਿਆਂ ਈਸ਼ਰ ਸਿੰਘ, ਇਹ ਕਿਰਪਾ ਦਾ ਪ੍ਰਤੀਕ। ਸਾਰੇ ਨੌਜਵਾਨ ਸੰਥਿਆ ਕਰਦੇ ਨੇ। ਇੱਕ ਬਾਪੂ ਕਹਿੰਦਾ ਬਾਬਾ ਜੀ ਮਾਤਾਵਾਂ ਵੀ ਸੰਥਿਆ ਕਰਦੀਆਂ ਨੇ, ਕਹਿੰਦਾ ਮੈਂ ਪੋਤਰਿਆਂ ਵਾਲਾ, ਮੈਂ ਵੀ ਸੰਥਿਆ ਕਰਦਾ। ਇਹਨੂੰ ਕਹਿੰਦੇ ਨੇ ਪ੍ਰੇਮ। ਨਹੀਂ ਤੇ ਸੱਠ ਸਾਲ ਦਾ ਬਾਪੂ ਹੋਵੇ, ਕਹਿਣਗੇ ਅੰਮ੍ਰਿਤ ਛਕ ਲਾ, ਕਹਿੰਦੇ ਅੱਗੇ ਹੀ ਛਕਾਂਗੇ ਜਾ ਕੇ। ਲੈ ਵੇਖੋ, ਅੱਗੇ ਧਰਮ ਰਾਜਾ ਬਾਟਾ ਲਈ ਬੈਠਾ ਨਾ ਵੀ ਆਏਗਾ ਫਲਾਣਾ ਮਰ ਕੇ ਉਹਨੂੰ ਛਕਾਵਾਂਗੇ, ਨਹੀਂ ਛਕਾਇਆ ਜਾਣਾ ਭਾਈ। ਬਸ ਇਹ ਕਹਿਣਾ ਚਾਹੁੰਦਾ, ਜੇ ਤੁਹਾਡਾ ਪ੍ਰੇਮ ਪੈ ਗਿਆ ਨਾ ਬਾਣੀ ਨਾਲ, ਤੁਸੀਂ ਕਦੇ ਕਹਿਣਾ ਹੀ ਨਹੀਂ ਬਾਬਾ ਜੀ ਬਾਣੀ ਸਮਝ ਨਹੀਂ ਆਈ। ਕਿਨ ਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ।
ਗਨੀ ਨਾ ਆਵੇ,
ਜਦੋਂ ਤੁਸੀਂ ਕਿਰਪਾ ਵੇਖੋਗੇ ਨਾ ਰੱਬ ਦੀ, ਹੁਣ ਕਈ ਕਹਿਣਗੇ ਬਾਬਾ ਜੀ ਸ਼ਕਤੀ ਹੈ ਬਾਣੀ ਦੀ, ਵਿਖਾ ਦਿਓ ਫਿਰ। ਕੱਲ ਸਰਵਣ ਕੀਤਾ ਸੀ ਨਾ, ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਓ
ਜਾਏਗਾ।
ਮਹਾਰਾਜ ਕਹਿੰਦੇ ਆਪ ਤਰੇਗਾ ਕੀਰਤਨ ਕਰਨ ਵਾਲਾ, ਸੁਣਨ ਵਾਲਾ, ਉਹਦੀਆਂ ਸਾਰੀਆਂ ਕੁਲਾਂ ਤਰਨਗੀਆਂ, ਉਹਦੀਆਂ ਦਰਗਾਹ ਤੱਕ ਜੈ ਜੈਕਾਰਾਂ ਨੇ, ਕੋਈ ਓਏ ਕਹਿ ਕੇ ਨਹੀਂ ਬੁਲਾਉਂਦਾ। ਇਹ ਮੈਂ ਨਹੀਂ ਕਹਿੰਦਾ, ਪੜਿਓ ਬਾਵਨ ਅੱਖਰੀ ਗੌੜੀ ਰਾਗ ਵਿੱਚ, ਰੇ ਰੇ ਦਰਗਹਿ ਕਹੈ ਨਾ ਕੋ, ਕੋਈ ਓਏ ਕਹਿ ਕੇ ਨਹੀਂ ਬੁਲਾਉਂਦਾ ਦਰਗਾਹ ਵਿੱਚ। ਆਓ ਬੈਠ ਆਦਰ ਸ਼ੁਭ ਦੇਉ, ਸਾਰੇ ਆਦਰ ਦੇਣਗੇ, ਸਤਿਕਾਰ ਦੇਣਗੇ, ਚੰਗੀ ਥਾਂ ਤੇ ਬਿਠਾਉਣਗੇ। ਆਖੋ ਸਤਨਾਮ ਜਿਵੇਂ ਤੁਸੀਂ ਕਹਿੰਦੇ ਹੋ ਮੁੰਡਿਆ ਥਾਣੇਦਾਰ ਆਇਆ, ਲਿਆ ਭੱਜ ਕੇ ਕੁਰਸੀ, ਉਹਦੇ ਅਹੁਦੇ ਕਰਕੇ ਕਹਿੰਦੇ ਹੋ ਨਾ।
ਸ੍ਰੀ ਵਾਹਿਗੁਰੂ।
ਜੇ ਵਰਦੀ ਪਾਈ ਹੋਈ ਆ ਤਾਂ ਕਹਿੰਦੇ ਹੋ ਥਾਣੇਦਾਰ ਆਇਆ, ਸਾਦੇ ਕੱਪੜੇ ਪਾ ਕੇ ਆ ਜੇ ਫੇਰ ਫਿਰ ਬਾਤ ਵੀ ਨਹੀਂ ਪੁੱਛਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਅਹੁਦੇ ਦਾ ਸਤਿਕਾਰ ਆ। ਬਾਬਾ ਈਸ਼ਰ ਸਿੰਘ ਜੀ ਹੈੱਡ ਗ੍ਰੰਥੀ ਨੇ, ਟਕਸਾਲੀ ਸਿੰਘ ਨੇ। ਅਸੀਂ ਗੱਡੀ ਵਿੱਚ ਵੀ ਗੱਲਾਂ ਕਰਦੇ ਆਉਂਦੇ ਸੀ ਬਈ ਅੱਜ ਲੋਕੀ ਕਰੋੜਾਂ ਰੁਪਈਆ ਗੁਰੂ ਘਰ ਤੇ ਲਾ ਲੈਂਦੇ ਨੇ, ਕਰੋੜਾਂ ਰੁਪਈਆ। ਮੇਰੇ ਪਿੰਡ ਵਾਲਿਆਂ ਨੇ ਲਾਇਆ, ਤੁਹਾਡੇ ਪਿੰਡ ਵਾਲਿਆਂ ਨੇ ਵੀ ਲਾਇਆ ਹੋਣਾ, ਆਂਢੀ ਗੁਆਂਢੀ ਵੇਖਿਓ।
ਵਿਦਿਆਰਥੀ ਪੰਜ ਤਿਆਰ ਨਹੀਂ ਹੁੰਦੇ ਸਾਲ ਵਿੱਚ, ਦੁੱਖ ਨਾ ਮਨਾਇਓ। ਜੇ ਦਸ ਬੱਚੇ ਵੀ ਜਪਜੀ ਸਾਹਿਬ ਸਿੱਖ ਗਏ ਨਾ, ਤੁਹਾਡੀ ਸਾਰੀ ਘਾਲਣਾ ਥਾਂ ਪੈ ਜਾਣੀ। ਮਹੀਨੇ ਵਿੱਚ ਇੱਕ ਬੱਚਾ ਬਣਦਾ, ਉਸ ਤਰ੍ਹਾਂ ਜੇ ਕੱਢੀਏ ਜੇ ਬਾਰਾਂ ਬੱਚੇ ਸਾਲ ਵਿੱਚ ਤਿਆਰ ਹੁੰਦੇ, ਬਾਰਾਂ ਬੱਚੇ ਤਿਆਰ ਹੋ ਗਏ, ਤੁਹਾਡੀਆਂ ਜੈ ਜੈਕਾਰਾਂ ਨੇ, ਨਸ਼ਿਆਂ ਤੋਂ ਬਚ ਜਾਣਗੇ। ਆ ਬਾਬਾ ਜੀ ਜਿਨ੍ਹਾਂ ਦੀ ਯਾਦ ਮਨਾ ਰਹੇ ਹੋ, ਅਠਾਰਵੀਂ ਬਰਸੀ ਆ, ਬਾਬਾ ਹਿੰਮਤ ਸਿੰਘ ਜੀ, ਬਾਬਾ ਗੰਗਾ ਸਿੰਘ ਜੀ। ਕਹਿੰਦੇ ਮਹਾਂਪੁਰਸ਼ਾਂ ਨੇ ਵਿਦਿਆਲਾ ਬਣਾਇਆ ਹੋਇਆ ਸੀ। ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਜੋ ਗੱਜ ਕੇ ਬੁਲਾਵੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।